ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ DR.JATINDER SINGH MATTU। ਜ਼ਿਲ੍ਹਾ patiala ਦੇ ਹਲਕਾ ਸ਼ੁਤਰਾਣਾ ਦੇ ਹਾਲਾਤ ਨੇ ਬੜੇ ਮਾੜੇ। ਘੱਗੇ ਦੇ ਵਿੱਚ ਆ, ਵਾਰਡ ਨੰਬਰ 7 ਹੈ। 7 ਹੈ ਤੁਹਾਡਾ? ਵਾਰਡ ਨੰਬਰ 7 ਹੈ। ਇਹ ਦਾਨਾ ਰਾਮ ਜੀ ਨੇ, ਇਹ ਕੇਵਾ ਰਾਮ ਜੀ ਨੇ, ਦੋਨੇ ਭਰਾ ਨੇ। ਬਾਰਿਸ਼ ਦੇ ਦਿਨਾਂ 'ਚ ਸਾਰਾ ਇਹਨਾਂ ਦੇ ਦੋਨੋਂ ਕਮਰੇ ਗਿਰ ਗਏ। ਮਿਹਨਤਕਸ਼ ਲੋਕ ਨੇ। ਕੀ ਨਾਂ ਤੇਰਾ? ਜਗਸੀਰ ਹੈ। ਮੁੰਡਾ ਕੰਬਾਈਨਾਂ ਤੇ ਕੰਮ ਕਰਦਾ। ਸ਼ੁਕਰ ਹੈ ਰੱਬ ਦਾ ਕਿ ਪਰਿਵਾਰ ਬਚ ਗਿਆ ਉਸ ਦਿਨ। ਹੁਣ 3-4 ਦਿਨ ਹੋ ਗਏ, 5 ਦਿਨ, ਹਫਤਾ ਪਹਿਲਾਂ ਜਦੋਂ ਬਾਰਿਸ਼ਾਂ ਪੈ ਰਹੀਆਂ ਸੀ ਤੇਜ਼, ਬਹੁਤ ਬੁਰੀ ਤਰ੍ਹਾਂ ਪਾਣੀ ਚੱਲ ਰਿਹਾ ਸੀ punjab ਦੇ ਵਿੱਚ, ਉਦੋਂ ਬਾਰਿਸ਼ਾਂ ਨੇ ਇਹਨਾਂ ਦਾ ਘਰ ਵੀ ਨਿਗਲ ਲਿਆ।
ਹਾਂਜੀ, ਹੋ ਗਿਆ। ਹਾਂ, ਬਾਰਿਸ਼ ਜੀ।
ਬੜੀ ਮਿਹਨਤ ਮੁਸ਼ੱਕਤ ਦੇ ਨਾਲ ਇਹਨਾਂ ਨੇ ਕਿਰਤ ਕਰਕੇ ਆਪਣੀਆਂ ਦਿਹਾੜੀ ਦੱਪੇ ਲਾ ਕੇ ਘਰ ਖੜਾ ਕੀਤਾ ਸੀ। ਪਰ ਆਹ ਘਰ ਮੈਂ ਦਿਖਾਉਣਾ ਚਾਹੁੰਦਾ, ਤਰਪਾਲਾਂ ਪਾ ਪਾ ਕੇ, ਗੁਰਵਿੰਦਰ ਉੱਥੇ ਦੇਖਿਓ ਵੀ ਉਹ ਤਰਪਾਲਾਂ ਨਾਲ ਇਹਨਾਂ ਨੇ ਆਪਣਾ ਉੱਥੇ ਮੰਜੇ ਡਾਹ ਕੇ ਰਹਿਣ ਬਸੇਰਾ ਬਣਾਇਆ ਹੋਇਆ। ਆ ਪਿੱਛੇ ਕੇਵਾ ਰਾਮ ਦਾ ਘਰ ਹੈ, ਉਹ ਤੀਰਾਂ ਲਾ ਲਾ ਕੇ ਰੋਕਿਆ ਹੋਇਆ। ਬਹੁਤ ਵੱਡੇ ਰਿਸਕ 'ਚ ਲੋਕ ਰਹਿ ਰਹੇ ਨੇ, ਬਹੁਤ ਡੇਂਜਰ ਜ਼ੋਨ ਬਣਿਆ ਹੋਇਆ ਇਹ ਸਾਰਾ ਕੁਝ, ਕਿਉਂਕਿ ਜੇ ਉਹ ਤੀਰਾਂ ਫਟ ਗਈਆਂ ਜਾਂ ਉਹਨਾਂ ਪਰ ਡਿੱਗੀਆਂ, ਲੈਂਟਰ ਉਹ ਵੀ ਡਿੱਗ ਜੂਗਾ। ਸੋ ਇੱਕ ਤਾਂ ਤੁਸੀਂ ਇਹਨੂੰ ਜੀ ਇੱਥੇ ਬੱਚਾ ਨਹੀਂ ਪਾਣਾ ਕੋਈ ਆਪਣਾ, ਹਨਾ, ਇੱਥੇ ਲਾਇਆ ਹੋਇਆ ਨਾ, ਰੋਕਿਆ ਹੋਇਆ, ਇੱਥੇ ਕੋਈ ਆਵੇ ਨਾ ਜੀ, ਕਿਉਂਕਿ ਕਿਸੇ ਟਾਈਮ ਵੀ ਡਿੱਗ ਸਕਦੇ ਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਲਕੇ ਦੇ ਐਮਐਲਏ ਨੂੰ, ਸ਼ੁਤਰਾਣੇ ਦੇ ਐਮਐਲਏ ਨੂੰ ਔਰ punjab ਸਰਕਾਰ ਨੂੰ। punjab ਸਰਕਾਰ ਨੇ ਬੜੀਆਂ ਬੜੀਆਂ ਡੀਂਗਾਂ ਮਾਰੀਆਂ ਸੀ ਕਿ ਅਸੀਂ ਘਰਾਂ 'ਚ ਜਾ ਕੇ ਦੇਖਾਂਗੇ, ਜਿਨ੍ਹਾਂ ਨੂੰ ਦੁੱਖ ਤਕਲੀਫ ਹੋਊਗਾ, ਦਾਨਾ ਰਾਮ ਜੀ, ਵੀ ਅਸੀਂ ਉਹਨਾਂ ਦੀ ਸੁਣਵਾਈ ਕਰਾਂਗੇ।
ਹਾਂਜੀ, ਹਾਂ।
4 ਸਾਲ 'ਚ ਸੁਣਵਾਈ ਹੋਈ ਆ ਕੋਈ?
ਨਾ ਜੀ ਨਾ।
ਕੋਈ ਆ ਕੇ ਦੇਖਿਆ ਤੁਹਾਡਾ ਹੰਝੂ ਪੂੰਝਿਆ ਕਿਸੇ ਨੇ ਵੀ ਕੀ ਹੋ ਗਿਆ ਤੁਹਾਡੇ ਨਾਲ?
ਨਾ ਜੀ ਨਾ, ਨਾ ਜੀ ਨਾ, ਨਾ ਜੀ।
ਕਿਸੇ ਨੇ?
ਕੋਈ ਵੀ ਨਹੀਂ ਆਇਆ, ਬੱਚੇ ਬਚ ਗਏ, ਬੈੱਡ ਬੁੱਡ ਸਾਰਾ ਕੁਝ ਟੁੱਟ ਗਿਆ ਜੀ। ਹੋਰ ਸਾਰਾ ਕੁਝ ਟੁੱਟ ਪਿਆ ਗਿਆ ਜੀ।
ਅੱਛਾ,
ਮੈਂ ਤਾਂ ਇੰਨਾ ਸ਼ੁਕਰ ਹੈ ਇਹਨੇ ਬੱਚੇ ਬਚਾ ਲਏ। ਆ ਬੈੱਡ ਦਾ ਹੀਲਾ ਦੇਖੋ, ਦੇਖੀ ਸਾਰਾ ਕੁਝ ਟੁੱਟ ਗਿਆ, ਸਮਾਨ ਸਮੂਨ ਸਾਰਾ। ਆ ਦੇਖੋ ਜੀ, ਤੇ ਚੱਲ ਜਿਵੇਂ ਮੈਂ ਆ ਦੇਖੋ ਇਹਨਾਂ ਨੂੰ ਪਤਾ ਕਿਵੇਂ ਟਾਈਮ ਕੱਟ ਰਹੇ ਨੇ।
ਮਤਲਬ ਆ ਬੀਬੀ ਦੱਸ ਰਹੀ ਆ ਕਿ ਇਹਨਾਂ ਦੇ ਬੈੱਡ ਬੁੱਡ ਸਾਰੇ ਡਿੱਗੇ, ਕੁਦਰਤੀ ਵੀ ਬੱਚੇ ਉੱਥੇ ਨਹੀਂ ਸੀ, ਬਚਾਓ ਹੋ ਗਿਆ।
ਹੋਰ ਹੋਰ ਸਾਰਾ ਕੁਝ ਪਿਆ,
ਠੀਕ ਹੈ, ਔਰ ਕੋਈ ਇਹਨਾਂ ਦੀ ਸਾਰ ਲੈਣ ਵਾਲਾ ਨਹੀਂ।
ਕੋਈ ਨਹੀਂ ਆਇਆ ਇੱਥੇ ਜੀ।
ਫੇਰ ਦੱਸੋ, ਮਤਲਬ ਸਰਕਾਰ ਕਿੱਥੇ ਕੁ ਹੈ? ਇਹ ਤਾਂ ਕਹਿੰਦੇ ਸੀ ਪਿੰਡਾਂ ਚੋਂ ਚਲਾਵਾਂਗੇ, ਘਰਾਂ ਚੋਂ ਚਲਾਵਾਂਗੇ, ਲੋਕਾਂ ਦੇ ਲਈ, ਗਰੀਬਾਂ ਲਈ।
ਵੋਟਾਂ ਲੈਣ ਨੂੰ ਅੱਗੇ, ਬਾਅਦ ਚੋਂ ਕੋਈ ਨਹੀਂ, ਗਰੀਬਾਂ ਦੀ ਕੋਈ ਨਹੀਂ ਸੁਣਦਾ ਜੀ।
ਹਨੇਰ ਪੈ ਰਿਹਾ ਹਲਕੇ ਸ਼ੁਤਰਾਣੇ 'ਚ, ਬੰਦੇ ਮਰ ਰਹੇ ਨੇ,
ਮਾਰ ਰਹੇ ਨੇ।
ਬਹੁਤ ਜ਼ਿਆਦਾ ਗੰਦ।
ਠੀਕ ਹੈ, ਰਿਸਕ ਦੇ ਵਿੱਚ ਨੇ, ਲੇਕਿਨ ਇੱਥੋਂ ਦੇ ਐਮਐਲਏ ਨੂੰ, ਹਲਕੇ ਦੇ ਐਮਐਲਏ ਨੂੰ ਕੋਈ ਸਾਰ ਨਹੀਂ ਕਿਸੇ ਦੀ, ਸਰਕਾਰ ਨੂੰ ਕੋਈ ਸਾਰ ਨਹੀਂ, ਪ੍ਰਸ਼ਾਸਨ ਨੂੰ ਕੋਈ ਸਾਰ ਨਹੀਂ। ਮੈਂ ਅਕਸਰ ਬੋਲਦਾ ਰਹਿੰਦਾ, ਦੱਸਦਾ ਰਹਿੰਦਾ ਵੀ ਇੱਥੇ ਦੁੱਖ ਹੋ ਗਿਆ ਹੋਇਆ, ਸਾਡੇ ਬੰਦੇ ਐਂ ਹੋ ਗਏ, ਸਾਡੇ ਬੰਦਿਆਂ ਦੇ ਘਰ ਡਿੱਗੇ, ਤੇ ਮਤਲਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਤਾਂ ਫਿਰ ਸਰਕਾਰ ਕਿਹਦੀ ਹੁੰਦੀ ਹੈ? ਕਿਹਦੇ ਲਈ ਕੰਮ ਕਰ ਰਹੀ ਹੈ ਸਰਕਾਰ?
ਔਰ ਗਰੀਬਾਂ ਦੀ ਥੋੜੀ ਥੋੜੀ ਤੇ ਹੈਲਪ ਤਾਂ ਕਰਨੀ ਚਾਹੀਦੀ ਹੈ।
ਸਰਕਾਰ ਇਹਨਾਂ ਲੋਕਾਂ ਨੇ ਬਣਾਈ ਹੋਈ, ਇਹਨਾਂ ਲੋਕਾਂ ਨੇ ਚੁਣਿਆ ਹੋਇਆ ਐਮਐਲਏ ਆ ਕਿ ਭਾਈ ਸਾਡੇ ਦੁੱਖ ਸੁੱਖ ਸੁਣੂਗਾ, ਸਾਡੀਆਂ ਗੱਲਾਂ ਜੇ ਉਹਦੇ ਵੱਸ ਦੀ ਗੱਲ ਨਹੀਂ ਵਿਧਾਨ ਸਭਾ 'ਚ ਚੱਕੂਗਾ। ਪਰ ਨਾ ਤਾਂ ਵਿਧਾਨ ਸਭਾ 'ਚ ਬੋਲਿਆ ਜਾ ਰਿਹਾ, ਨਾ ਕੋਈ ਇੱਥੇ ਹਲਕੇ ਦੇ ਵਿੱਚ ਆ ਕੇ ਇਸ ਦਾ ਦੁੱਖ ਸੁੱਖ ਸੁਣਿਆ ਜਾ ਰਿਹਾ।
ਕੋਈ ਨਹੀਂ ਸੁਣਦਾ ਜੀ।
ਸੋ ਮੈਂ bhagwantmann ਸਾਹਿਬ ਨੂੰ, ਮਾਣਯੋਗ ਮੁੱਖ ਮੰਤਰੀ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਗਰੀਬਾਂ ਨੇ ਤੁਹਾਨੂੰ ਬਹੁਤ ਵੱਡੇ ਮਾਰਜਨ ਨਾਲ punjab ਦੀ ਸੱਤਾ ਤੇ ਕਬਜ਼ਾ ਦਿਵਾਇਆ।
ਸੋ ਅੱਜ ਮੈਂ ਦਿਨ ਰਾਤ ਫਿਰ ਰਿਹਾ ਆਪਣੇ ਲੋਕਾਂ 'ਚ। ਸੋ ਤੁਹਾਨੂੰ ਬਣਦਾ ਹੈ ਕਿ ਇਹਨਾਂ ਲੋਕਾਂ ਦੇ ਹੰਝੂ ਪੂੰਝੋ ਆ ਕੇ। ਜਿਹੜਾ ਮੈਨੇਜਮੈਂਟ ਫੰਡ ਹੈ, ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਉਹਦੇ 'ਚ ਇਮੀਡੀਏਟਲੀ ਇਹੋ ਜਿਹੇ ਬੰਦਿਆਂ ਨੂੰ ਕਿਉਂ ਨਹੀਂ ਪੈਸੇ ਜਾਰੀ ਕਰਦੇ? ਕਿੱਥੇ ਨੇ ਉਹ ਪੈਸੇ ਇਹਨਾਂ ਗਰੀਬਾਂ ਲਈ ਰੱਖੇ ਹੋਏ ਜਿਹੜੇ ਤੁਸੀਂ?
ਰੱਖੇ ਹੋਏ, ਸਹੀ ਗੱਲ ਹੈ।
ਠੀਕ ਹੈ, ਉੱਥੋਂ ਤਾਂ ਤੁਸੀਂ ਖਜ਼ਾਨੇ 'ਚੋਂ ਰੱਖ ਲਏ ਵੀ ਇਹ ਗਰੀਬਾਂ ਨੂੰ ਦਵਾਂਗੇ ਜਦੋਂ ਕਿਤੇ ਲੋੜ ਪੈ ਗਈ। ਫਿਰ ਉਹ ਪੈਸਾ ਜਾ ਕਿੱਥੇ ਰਿਹਾ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ? ਰੋਜ਼ ਤੁਸੀਂ ਸਰਕੂਲਰ ਕੱਢ ਦਿੰਦੇ ਹੋ, ਇੰਨੇ 1.5 ਲੱਖ ਦਵਾਂਗੇ, 40,000 ਦਵਾਂਗੇ, 80,000, ਕੈਟਾਗਰੀਆਂ ਬਣ ਰੱਖੀਆਂ ਨੇ। ਉਹ ਦੇ ਦਿਓ ਫਿਰ ਹੁਣ ਇਹਨਾਂ ਨੂੰ, ਇਹਨਾਂ ਨੂੰ ਤਾਂ ਲੋੜ ਹੈ। ਇਹ ਤਾਂ ਵਿਚਾਰਾ ਕੋਈ ਕੰਪੈਨ ਤੇ ਤੁਰਿਆ ਫਿਰਦਾ, ਕੋਈ ਦਿਹਾੜੀ ਤੇ ਦੱਪਿਆਂ ਤੇ ਲੱਗਿਆ ਫਿਰਦਾ, ਇਹ ਘਰ ਕਿੱਥੋਂ ਖੜਾ ਕਰ ਲੈਣਗੇ ਆਪਣਾ? ਸੋ ਸਰਕਾਰ ਜੀ, ਜਿਹੜੇ ਸਰਕਾਰੀ ਕਾਗਜ਼ਾਂ ਨੂੰ ਤੁਸੀਂ ਕਾਲੇ ਕਰੀ ਜਾ ਰਹੇ ਹੋ ਲੈਟਰਾਂ ਕੱਢ ਕੱਢ ਕੇ, ਉਹਨਾਂ ਨੂੰ ਇੰਪਲੀਮੈਂਟ ਵੀ ਕਰੋ ਗਰਾਊਂਡ ਤੇ। ਮੇਰੀ ਬੇਨਤੀ ਹੈ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।